ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਸ ਤਰ੍ਹਾਂ ਕਿ ਪਿਛਲੀ ਸਾਖੀ ਦੇ ਵਿੱਚ ਅਸੀਂ ਜਾਣਿਆ ਸੀਗਾ ਕਲਯੁਗ ਦਾ ਮਿਲਾਪ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਕਿਵੇਂ ਹੋਇਆ ਸੀ। ਸੋ ਇਸੇ ਤਰ੍ਹਾਂ ਹੀ ਅੱਜ ਦੀ ਸਾਖੀ ਦੇ ਵਿੱਚ ਅਸੀਂ ਜਾਣਾਂਗੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਝੰਡੇ ਬਾਡੀ ਨੂੰ ਮੰਜੀ ਬਖਸ਼ੀ। ਸੋ ਆਓ ਜਾਣਦੇ ਹਾਂ। ਜਾਂਗਲੀ ਨਾਗਾ ਪੁਰਸ਼ਾਂ ਨੂੰ ਉਪਦੇਸ਼ ਦਿੰਦੇ ਹੋਏ ਰੱਬ ਰੰਗ ਮਤੀ ਕੁਦਰਤ ਨੂੰ ਦੇਖਦੇ ਤੇ ਹੌਲੀ-ਹੌਲੀ ਵਿਚਰਦੇ ਹੋਏ ਸਤਿਗੁਰੂ ਜੀ ਰਿਆਸਤ ਮਨੀਪੁਰ ਦੇ ਸ਼ਹਿਰ ਐਮਫਲ ਪਹੁੰਚ ਗਏ। ਇਹ ਸ਼ਹਿਰ ਹਿੰਦ-ਬਰਮਾ ਸਰਹੱਦ ਉੱਤੇ ਹੈ। ਕਈਆਂ ਪੁਸਤਕਾਂ ਵਿੱਚ ਇਸੇ ਸ਼ਹਿਰ ਦਾ ਨਾਮ ਅਸੀਮਫਲ ਨਗਰੀ ਵੀ ਲਿਖਿਆ ਹੈ। ਏਮਫਲ ਇੱਕ ਸੁੰਦਰ ਪਹਾੜੀ ਨਗਰੀ ਸੀ। ਲੰਮੇਰ ਪੰਧ ਦਾ ਥੱਕਿਆ, ਘਣੇ ਤੇ ਅੰਨ੍ਹੇ ਜੰਗਲਾਂ ਦੀ ਇਕੱਲਤਾ ਦਾ ਭੈ-ਭੀਤ ਕੀਤਾ ਹੋਇਆ ਮਰਦਾਨਾ ਜਦੋਂ ਇਸ ਸ਼ਹਿਰ ਦੇ ਬਾਜ਼ਾਰ ਵਿੱਚ ਗਿਆ ਤਾਂ ਬਹੁਤ ਖੁਸ਼ ਹੋਇਆ। ਉਸਨੇ ਪੇਟ ਭਰ ਕੇ ਖੁਰਾਕ ਖਾਧੀ। ਉਸ ਨਗਰੀ ਦਾ ਰਾਜਾ ਸੁਦਰ ਸੈਨ ਸੀ। ਸੁਦਰ ਸੈਨ ਦਾ ਭਣੇਵਾਂ ਇੰਦਰਸੈਨ ਸ਼੍ਰੀ ਇੰਦਰਸਰ ਇੱਕ ਭਗਤ ਪੁਰਸ਼ ਸੀ। ਦੇਸ਼ ਦੇ ਰਿਵਾਜ ਅਤੇ ਤੁਰੀ ਆ ਰਹੀ ਕੁਲ ਰੀਤੀ ਅਨੁਸਾਰ ਉਹ ਦੇਵੀ-ਦੇਵਤਿਆਂ ਦੀ ਪੂਜਾ ਕਰਿਆ ਕਰਦਾ ਸੀ। ਛੋਟੇ-ਛੋਟੇ ਅਣਘੜਤ ਪੱਥਰ ਰੱਖ ਕੇ ਦੇਵਤੇ ਮਿੱਥੇ ਹੋਏ ਸਨ। ਸਵੇਰੇ ਤੇ ਸ਼ਾਮ ਨੂੰ ਉਹਨਾਂ ਦੀ ਪੂਜਾ ਹੁੰਦੀ। ਫੁੱਲ, ਫਲ ਤੇ ਹੋਰ ਕੀਮਤੀ ਚੀਜ਼ਾਂ ਦਾ ਚੜ੍ਹਾਵਾ ਚਾੜ੍ਹਨ ਤੋਂ ਬਿਨਾਂ ਕਈਆਂ ਜਾਂਗਲੀ ਜਾਨਵਰਾਂ ਦੀਆਂ ਕੁਰਬਾਨੀਆਂ ਵੀ ਦਿੱਤੀਆਂ ਜਾਂਦੀਆਂ। ਇੰਦਰਸੈਨ ਦਾ ਇੱਕ ਸਾਥੀ ਝੰਡਾ ਬਾਡੀ ਤਰਖਾਣ ਸੀ। ਦੋਹਾਂ ਮਹਾਂਪੁਰਸ਼ਾਂ ਦੇ ਦਿਲ ਭੋਲੇ ਸਨ, ਪਰ ਅਸਲੀ ਪ੍ਰਭੂ ਭਗਤੀ ਦਾ ਗਿਆਨ ਨਹੀਂ ਸੀ। ਉਹ ਲਕੀਰ ਦੇ ਫ਼ਕੀਰ ਸਨ। ਗੁਰੂ ਜੀ ਉਹਨਾਂ ਨੂੰ ਸੱਚਾ ਗਿਆਨ, ਸੱਚਾ ਜੀਵਨ ਮਾਰਗ ਤੇ ਸੱਚੀ ਪ੍ਰਭੂ ਭਗਤੀ ਦੱਸਣ ਵਾਸਤੇ ਐਮਫਲ ਸ਼ਹਿਰ ਪਹੁੰਚੇ ਸਨ। ਆਪਣੇ ਸੁਭਾਅ ਅਤੇ ਗਿਣੇ ਮਿੱਥੇ ਕਰਮ ਨੇਮ ਅਨੁਸਾਰ ਗੁਰੂ ਜੀ ਸ਼ਹਿਰ ਦੇ ਬਾਹਰ ਇੱਕ ਉਪਬਨ ਵਿੱਚ ਆਸਣ ਲਾ ਕੇ ਬੈਠ ਗਏ। ਮਰਦਾਨੇ ਨੂੰ ਨਗਰੀ ਵੱਲ ਤੋਰਿਆ। ਸਤਿਗੁਰਾਂ ਨੇ ਆਗਿਆ ਕੀਤੀ, "ਮਰਦਾਨਿਆ, ਸੱਤ ਕਰਤਾਰ ਦਾ ਨਾਮ ਚੇਤੇ ਕਰਕੇ ਨਗਰੀ ਵਿੱਚ ਜਾ। ਝੰਡਾ ਬਾਡੀ ਦੇਵ ਮੂਰਤੀ ਪੁਜਾਰੀ ਹੈ। ਉਸ ਨੂੰ ਮਿਲਕੇ ਉਸ ਕੋਲੋਂ ਅੰਨ ਜਲ ਛਕੀਂ। ਜੇ ਨਾਲ ਆਵੇ ਤਾਂ ਨਾਲ ਲੈ ਆਈਂ। ਉਸਦੇ ਹਿਰਦੇ ਵਿੱਚ ਕਰਤਾਰ ਵਾਸਤੇ ਪਿਆਰ ਤੇ ਤੜਪ ਤਾਂ ਹੈ, ਪਰ ਗਿਆਨ ਨਹੀਂ। ਗਿਆਨ ਦਾ ਦੀਵਾ ਉਹਦੇ ਹਿਰਦੇ ਵਿੱਚ ਬਾਲਣਾ ਬਹੁਤ ਜ਼ਰੂਰੀ ਹੈ।
ਹਨੇਰੇ ਨੂੰ ਦੂਰ ਕਰਨਾ ਹੈ। ਪੁੱਛਦਾ-ਪੁਛਾਂਦਾ ਹੋਇਆ ਮਰਦਾਨਾ ਝੰਡੇ ਬਾਡੀ ਦੇ ਅੱਡੇ ਉੱਤੇ ਪਹੁੰਚ ਗਿਆ। ਝੰਡਾ ਅੱਗੇ ਰੀਝ ਨਾਲ ਲੱਕੜੀ ਦਾ ਕੰਮ ਕਰ ਰਿਹਾ ਸੀ। ਲੱਕੜੀ ਵੀ ਚੰਦਨ ਦੀ ਸੀ। ਚੰਦਨ ਦੀ ਲੱਕੜੀ ਦਾ ਉਹ ਇੱਕ ਰਬਾਬ ਬਣਾ ਰਿਹਾ ਸੀ। ਉਸਦੀ ਸੱਧਰ ਸੀ ਕਿ ਉਹ ਹੱਥੀਂ ਰਬਾਬ ਬਣਾ ਕੇ ਦੇਵੀ-ਦੇਵਤਿਆਂ ਦੀ ਉਪਮਾ ਦੇ ਗੀਤ ਗਾਵੇ। ਉਹ ਰਬਾਬ ਮੁਕੰਮਲ ਹੋਣ ਵਾਲਾ ਸੀ। ਮਰਦਾਨੇ ਨੇ ਜਾ ਸਤਿ ਕਰਤਾਰ ਦਾ ਨਾਅਰਾ ਲਾਇਆ। ਸਤਿ ਕਰਤਾਰ ਦਾ ਸ਼ਬਦ ਸੁਣਦੇ ਸਾਰ ਝੰਡੇ ਦੇ ਹੱਥਾਂ ਵਿੱਚੋਂ ਲੱਕੜੀ ਤੇ ਹਥਿਆਰ ਆਪਣੇ ਆਪ ਖਿਸਕ ਗਏ। ਅੱਖਾਂ ਉੱਪਰ ਚੁੱਕੀਆਂ ਤੇ ਸਾਹਮਣੇ ਖਲੋਤੇ ਮਰਦਾਨੇ ਵੱਲ ਦੇਖਿਆ। ਨਵਾਂ ਪਹਿਰਾਵਾ, ਓਪਰਾ ਤੇ ਅਣਡਿੱਠਾ ਪੁਰਸ਼ ਦੇਖ ਕੇ ਝੰਡੇ ਨੇ ਦੋਵੇਂ ਹੱਥ ਜੋੜੇ ਤੇ ਪੁੱਛਿਆ, "ਤੂੰ ਬੰਦਾ ਹੈਂ ਜਾਂ ਕੋਈ ਦੇਵਤਾ?" "ਮੈਂ ਤਾਂ ਨਾਨਕ ਨਿਰੰਕਾਰੀ ਦਾ ਸੇਵਕ ਹਾਂ। ਸਤਿ ਕਰਤਾਰ ਅਸਾਂ ਦਾ ਬੋਲਾ ਹੈ।" ਮਰਦਾਨੇ ਨੇ ਉੱਤਰ ਦਿੱਤਾ। ਸਤਿ ਕਰਤਾਰ ਦੀ ਧੁਨ ਸੁਣ ਕੇ ਝੰਡੇ ਦਾ ਸਾਰਾ ਸਰੀਰ ਥਰਥਰਾਇਆ। ਉਹਦਾ ਕਾਰਖ਼ਾਨਾ ਗੂੰਜਣ ਲੱਗ ਪਿਆ। ਉਹਦੇ ਕੰਨਾਂ ਵਿੱਚ ਕੋਈ ਕਹਿਣ ਲੱਗਾ, "ਝੰਡਿਆ, ਕਹੋ ਸਤਿ ਕਰਤਾਰ।" ਮਰਦਾਨੇ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਜਾਚਿਆ, ਇਹ ਪੁਰਸ਼ ਕੌਣ ਹੈ? ਇਹਦੇ ਬੋਲ ਨੇ ਮੇਰੇ ਹਿਰਦੇ ਨੂੰ ਬੇਚੈਨ ਕਰ ਦਿੱਤਾ ਹੈ। ਇਉਂ ਸੋਚਦਾ ਹੋਇਆ ਅੱਗੇ ਵਧਿਆ। ਅੱਗੇ ਵਧ ਕੇ ਮਰਦਾਨੇ ਦਾ ਸਤਿਕਾਰ ਕੀਤਾ। ਆਦਰ ਦੇ ਕੇ ਬੈਠਾਇਆ। ਖਾਣ ਵਾਲੀਆਂ ਵਸਤੂਆਂ ਅੱਗੇ ਲਿਆ ਰੱਖੀਆਂ। ਭੁੱਖਾ ਮਰਦਾਨਾ ਸਾਰੀਆਂ ਚੀਜ਼ਾਂ ਨੂੰ ਖਾ ਗਿਆ। ਜਦੋਂ ਪੇਟ ਭਰ ਗਿਆ ਤਾਂ ਝੰਡੇ ਨੂੰ ਆਖਣ ਲੱਗਾ, "ਭਾਈ ਝੰਡਿਆ, ਮੇਰਾ ਮਾਲਕ ਤੈਨੂੰ ਸੱਦਦਾ ਹੈ।" ਝੰਡਾ: "ਤੇਰਾ ਮਾਲਕ ਕਿੱਥੇ ਹੈ?" ਮਰਦਾਨਾ: "ਸ਼ਹਿਰੋਂ ਬਾਹਰ ਨੇੜੇ ਹੀ ਕੁਦਰਤੀ ਬਾਗ਼ ਦੇ ਵਿੱਚ ਬੈਠਾ ਹੈ।" ਝੰਡਾ: "ਉਸ ਦਾ ਨਾਮ ਕੀ ਹੈ, ਭੇਸ ਕੀ ਹੈ?" ਮਰਦਾਨਾ: "ਨਾਮ ਨਾਨਕ ਨਿਰੰਕਾਰੀ, ਭੇਸ ਨਿਰਾਲਾ, ਨਾ ਹਿੰਦੂ ਨਾ ਮੁਸਲਮਾਨ, ਉਹ ਸਭ ਦਾ ਸਾਂਝਾ ਹੈ ਸ੍ਰੀ ਭਗਵਾਨ। ਤਾਰਿਆ ਉਹਨਾਂ ਸਗਲ ਜਹਾਨ, ਕੀ ਰਾਖਸ਼ ਤੇ ਕੀ ਇਨਸਾਨ। ਚੰਗੇ ਭਾਗ ਤੇਰੀ ਨਗਰੀ ਆਏ, ਉੱਠ ਛੇਤੀ ਲੈ ਦਰਸ਼ਨ ਪਾਏ।" ਝੰਡਾ ਬਾਡੀ ਹੱਥਲੇ ਜ਼ਰੂਰੀ ਕੰਮ ਭੁੱਲ ਗਿਆ। ਹਥਿਆਰ ਤੇ ਹੋਰ ਸਾਮਾਨ ਜਿੱਥੇ ਪਿਆ ਸੀ, ਉੱਥੇ ਪਿਆ ਰਹਿਣ ਦਿੱਤਾ। ਦਿਨ ਭਲੇ ਸਨ, ਜਿੰਦਰਾ-ਕੁੰਡੀ ਮਾਰਨ ਦੀ ਲੋੜ ਨਹੀਂ ਸੀ। ਨੰਗੇ ਪਿੰਡੇ, ਪੈਰ ਨੰਗੇ, ਤੇੜ ਧੋਤੀ, ਉਸੇ ਧੋਤੀ ਦੇ ਪੱਲੇ ਨੂੰ ਸਿਰ ਉੱਪਰ ਕਰ ਲਿਆ। ਹਨੇਰੇ ਵਿੱਚ ਠੇਡੇ ਖਾਣ ਵਾਲਾ ਝੰਡਾ ਅੱਜ ਚਾਨਣ ਹਾਸਲ ਕਰਨ ਵਾਸਤੇ ਤੁਰ ਪਿਆ। ਮਰਦਾਨਾ ਉਸ ਨੂੰ ਪਿਆਰ ਤੇ ਭਗਤੀ ਦੀ ਡੋਰ ਨਾਲ ਬੰਨ੍ਹ ਕੇ ਲੈ ਤੁਰਿਆ। ਵਾਹੋ-ਦਾਹੀ ਤੁਰ ਕੇ ਦੋਹਾਂ ਨੇ ਪੰਧ ਖ਼ਤਮ ਕੀਤਾ। 15 ਕੁ ਕਦਮ ਪਿੱਛੇ ਰਹਿਣ 'ਤੇ ਮਰਦਾਨੇ ਨੇ ਝੰਡੇ ਨੂੰ ਆਖਿਆ, "ਉਹ ਦੇਖ, ਸਮਾਧੀ ਲਾ ਕੇ ਬੈਠਾ ਹੈ ਜਗਤ ਬਾਬਾ, ਈਸ਼ਵਰ ਦਾ ਨੂਰ।
ਆਪ ਨਿਰੰਕਾਰ। ਮਰਦਾਨੇ ਦੀ ਜ਼ਬਾਨੋਂ ਉਪਰੋਕਤ ਬਚਨ ਸੁਣ ਕੇ ਝੰਡਾ ਹੁਸ਼ਿਆਰ ਹੋ ਗਿਆ। ਉਸ ਨੇ ਆਪਣੇ ਸਰੀਰ, ਮਨ, ਦਿਮਾਗ, ਅੱਖਾਂ ਤੇ ਹੱਥਾਂ ਨੂੰ ਕਾਇਮ ਕੀਤਾ। ਨਿਰੰਕਾਰੀ ਜੋਤ ਨਾਲ ਮੇਲ ਹੋਣ ਲੱਗਿਆ। ਸੱਚੇ ਸਤਿਗੁਰੂ ਦੀ ਹਜ਼ੂਰੀ ਵਿੱਚ ਪਹੁੰਚਿਆ। ਕੋਈ ਨਿਰਧਾਰ ਨਾ ਹੋਵੇ। ਉਸ ਨੂੰ ਭੈਅ ਸੀ ਕਿ ਕਿਤੇ ਉਸ ਕੋਲੋਂ ਕੋਈ ਭੁੱਲ ਨਾ ਹੋ ਜਾਵੇ। ਜੇ ਭੁੱਲ ਹੋਵੇ ਤਾਂ ਸਮਾਂ ਹੱਥੋਂ ਚਲਿਆ ਜਾਵੇਗਾ। ਆਪਣੇ ਆਪ ਨੂੰ ਕਾਇਮ ਕਰਕੇ ਨਿਰੰਕਾਰੀ ਜੋਤ ਦੇ ਕੰਵਲ ਚਰਨਾਂ ਉੱਤੇ ਡੰਡਵਤ ਜਾ ਡਿੱਗਾ। ਮੱਥਾ ਟੇਕਿਆ, ਚਰਨਾਂ ਦੀ ਧੂੜ ਲਾਈ। ਜਿਉਂ ਹੀ ਉਹ ਚਰਨ ਧੂੜ ਅੱਖਾਂ ਤੇ ਮੱਥੇ ਨੂੰ ਲਾਈ, ਤਿਉਂ ਹੀ ਸਾਰੇ ਹਨੇਰੇ ਦੂਰ ਹੋ ਗਏ। ਕਪਾਟ ਖੁੱਲ੍ਹ ਗਏ। ਅੰਦਰ ਦੀ ਮੈਲ, ਪਿਛਲੇ ਜਨਮਾਂ ਦੇ ਕਰਮਾਂ ਦੀ ਨਿਸ਼ਾਨੀ ਨੈਣਾਂ ਰਾਹੀਂ ਹੰਝੂ ਬਣ ਕੇ ਬਾਹਰ ਆ ਗਈ। ਝੰਡਾ ਬਾਡੀ ਪੁਰਸ਼ ਬਣ ਗਿਆ। ਸੱਚਮੁੱਚ ਦਾ ਪੁਰਸ਼, ਜਿਸ ਪੁਰਸ਼ ਨੂੰ ਪਰਮਾਤਮਾ ਦੀ ਅੰਗੀ-ਸੰਗੀ ਮਿੱਥਿਆ ਜਾਂਦਾ ਹੈ। ਦਾਤਾ, ਮੇਰੇ ਉੱਤੇ ਕਿਰਪਾ ਕਰੋ। ਮੇਰੇ ਦਿਲ ਨੂੰ ਜਨਮ-ਜਨਮ ਦੀ ਮੈਲ ਲੱਗੀ ਹੋਈ ਹੈ, ਇਹ ਮੈਲ ਦੂਰ ਕਰੋ। ਗੁਰੂ ਜੀ ਦਇਆ ਦੇ ਘਰ ਆਏ। ਮਿਹਰ ਦੀ ਨਿਗਾਹ ਕੀਤੀ। ਝੰਡੇ ਬਾਡੀ ਦੇ ਸਿਰ ਉੱਪਰ ਹੱਥ ਰੱਖ ਕੇ ਆਖਿਆ, "ਪੁਰਸ਼ਾ! ਨਿਹਾਲ, ਨਿਹਾਲ। ਪ੍ਰੇਮ ਤੇ ਸ਼ਰਧਾ ਨਾਲ ਕਹੋ, ਸਤਿ ਕਰਤਾਰ। ਸਭ ਕਲੇਸ਼ਾਂ ਦਾ ਨਾਸ ਕਰਨ ਵਾਲਾ ਸਤਿ ਨਾਮ ਦਾ ਸਿਮਰਨ ਹੈ। ਜਗਤ ਨੂੰ ਥਿਰ ਰੱਖਣ ਵਾਲੀ ਨਾਮ ਇੱਕ ਸ਼ਕਤੀ ਹੈ। ਇਸ ਪਰਥਾਏ ਗੁਰੂ ਜੀ ਨੇ ਬਾਣੀ ਉਚਾਰੀ। ਸੁਣ ਸੁਣ ਬੂਝੈ ਮਾਨੈ ਨਾਉ, ਤਾ ਕੈ ਸਦ ਬਲਿਹਾਰੇ ਜਾਉ। ਆਪ ਭੁਲਾਏ ਠੌਰ ਨਾ ਠਾਉ, ਤੂੰ ਸਮਝਾਵਹਿ ਮੇਲ ਮਿਲਾਉ। ਨਾਮ ਮਿਲੈ ਚੱਲੈ ਮੈਂ ਨਾਲ, ਬਿਨ ਨਾਵੈ ਬਾਧੀ ਸਭ ਕਾਲ। ਰਹਾਉ। ਖੇਤੀ ਵਣਜ ਨਾਵੇ ਕੀ ਓਟ, ਪਾਪ ਪੁੰਨ ਬੀਜ ਕੀ ਪੋਟ। ਕਾਮ ਕ੍ਰੋਧ ਜੀਆਂ ਮਹਿ ਚੋਟ, ਨਾਮ ਵਿਸਾਰ ਚਲੇ ਮਨ ਖੋਟ। ਸਾਚੇ ਗੁਰ ਕੀ ਸਾਖੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪੁਰਾਇਨ ਰਸ ਕਮਲ ਪਰੀਖ, ਸਬਦ ਰਤੈ ਮੀਠੈ ਰਸ ਈਖ। ਹੁਕਮ ਸੰਜੋਗੀ ਗੜ੍ਹ ਦਸ ਦੁਆਰ, ਪੰਚ ਵਸੈ ਮਿਲ ਜੋਤ ਅਪਾਰ। ਆਪ ਤੁਲੈ ਆਪੈ ਵਣਜਾਰ, ਨਾਨਕ ਨਾਮ ਸਵਾਰਣਹਾਰ। ਤਿਸ ਦਾ ਪਰਮਾਰਥ ਹੈ, ਹੇ ਪੁਰਸ਼ਾ! ਜਿਹੜਾ ਪੁਰਸ਼ ਇਸ ਨਾਮ ਨੂੰ ਸੁਣਦਾ, ਮੰਨਦਾ ਤੇ ਇਸ 'ਤੇ ਵਿਚਾਰ ਕਰਦਾ ਹੈ, ਐਸੇ ਪੁਰਸ਼ ਤੋਂ ਮੈਂ ਬਲਿਹਾਰ ਜਾਂਦਾ ਹਾਂ। ਪਰ ਪੁਰਸ਼ ਨੂੰ ਨਾਮ ਵੱਲ ਪ੍ਰੇਰਨਾ ਵਾਹਿਗੁਰੂ ਦੇ ਹੱਥ ਹੈ। ਉਹ ਭੁਲਾ ਕੇ ਕੁਰਾਹੇ ਪਾਏ ਤਾਂ ਕਿਸੇ ਦੀ ਕੋਈ ਪੇਸ਼ ਨਹੀਂ ਜਾਂਦੀ।
ਪ੍ਰਭੂ ਹੀ ਸੋਝੀ ਬਖਸ਼ੇ ਤਾਂ ਨਾਮ ਦਾ ਸਿਮਰਨ ਹੋ ਸਕਦਾ ਹੈ। ਨਾਮ ਹੀ ਇੱਕ ਐਸੀ ਵਸਤੂ ਹੈ ਜੋ ਜੀਵ ਆਤਮਾ ਦੇ ਨਾਲ ਜਾਂਦੀ ਤੇ ਸਹਾਈ ਹੁੰਦੀ ਹੈ। ਨਾਮ ਤੋਂ ਬਿਨਾਂ ਸਾਰੇ ਜੀਵਾਂ ਨੂੰ ਕਾਲ ਰੂਪੀ ਸੈਨਾ ਬੰਨ੍ਹ ਲੈਂਦੀ ਹੈ। ਦੁੱਖ ਉਠਾਉਂਦਾ ਹੈ, ਪਰ ਧੰਦੇ ਵਿੱਚ ਨਾਮ ਸਹਾਈ ਹੁੰਦਾ ਹੈ। ਧੰਦਾ ਭਾਵੇਂ ਖੇਤੀ ਹੋਵੇ ਜਾਂ ਵਪਾਰ, ਜੀਵਾਂ ਨੇ ਪਾਪ ਪੁੰਨ ਦੀ ਪੰਡ ਉਠਾਈ ਹੋਈ ਹੈ, ਉਹ ਵੀ ਤਦੇ ਹੌਲੀ ਹੋ ਸਕਦੀ ਹੈ ਜੇ ਨਾਮ ਦਾ ਸਿਮਰਨ ਕੀਤਾ ਜਾਵੇ। ਨਾਮ ਤੇ ਹਉਮੈ ਜੋ ਜੀਵ ਨੂੰ ਤੰਗ ਕਰਦੇ ਨੇ, ਨਾਮ ਵਿਸਾਰ ਦਿੱਤਾ ਜਾਵੇ ਤਾਂ ਇਨ੍ਹਾਂ ਚੋਰਾਂ ਦਾ ਬਹੁਤਾ ਜ਼ੋਰ ਪੈ ਜਾਂਦਾ ਹੈ। ਮੂਰਖ ਲੋਕ ਮਨ ਦੇ ਮਗਰ ਲੱਗ ਕੇ ਕਸ਼ਟ ਉਠਾਉਂਦੇ ਹਨ। ਜਿਹੜੇ ਪੁਰਸ਼ਾਂ ਨੇ ਸੱਚੀ ਸਿੱਖਿਆ ਹਾਸਲ ਕੀਤੀ ਹੈ, ਉਹਨਾਂ ਦੀ ਆਤਮਾ ਚੰਗੀ, ਸਰੀਰ ਸੀਤਲ ਅਤੇ ਉਹ ਸੱਚ ਦੇ ਇਮਤਿਹਾਨ ਵਿੱਚੋਂ ਪਾਸ ਹੋ ਜਾਂਦੇ ਹਨ। ਜਿਵੇਂ ਕੰਵਲ ਫੁੱਲ ਜਲ ਵਿੱਚੋਂ ਖੁਰਾਕ ਲੈ ਕੇ ਫਿਰ ਵੀ ਜਲ ਤੋਂ ਨਿਰਲੇਪ ਰਹਿੰਦਾ ਹੈ, ਤਿਵੇਂ ਗੁਰਮੁਖ ਲੋਕ ਗੁਰੂ ਦੀ ਸਿੱਖਿਆ ਅਨੁਸਾਰ ਜੀਵਨ ਮਾਰਗ 'ਤੇ ਚੱਲਦੇ ਹੋਏ ਜਗਤ ਤੋਂ ਨਿਰਲੇਪ ਰਹਿੰਦੇ ਹਨ। ਜੋ ਗੁਰੂ ਦੇ ਸ਼ਬਦ ਜਾਂ ਵਾਹਿਗੁਰੂ ਦੇ ਸਿਮਰਨ ਵੱਲ ਲੱਗਦੇ ਹਨ, ਉਹ ਐਸਾ ਆਨੰਦ ਮਾਣਦੇ ਹਨ ਜਿਵੇਂ ਕਮਾਦ ਦਾ ਮਿੱਠਾ ਰਸ ਪੀਣ 'ਤੇ ਆਨੰਦ ਮਾਣੀਦਾ ਹੈ। ਸਭ ਵਿਗੜੇ ਕੰਮਾਂ ਨੂੰ ਸਵਾਰਨ ਵਾਲਾ ਨਾਮ ਹੈ। ਇਸ ਸ਼ਬਦ ਦੇ ਉਪਰੰਤ ਗੁਰੂ ਜੀ ਨੇ ਝੰਡੇ ਨੂੰ ਉਪਦੇਸ਼ ਦਿੱਤਾ ਕਿ ਉਹ ਦੇਵੀ ਦੇਵਤਿਆਂ ਦੀ ਪੂਜਾ ਛੱਡ ਕੇ ਸਰਬ ਸ਼ਕਤੀਵਾਨ ਕਰਤਾਰ ਦੀ ਪੂਜਾ ਕਰਨ। ਜਨਮ ਮਰਨ ਜਾਂ ਜਿਸ ਉੱਤੇ ਦੇਸ਼ ਕਾਲ ਤੇ ਆਬੋ ਹਵਾ ਅਸਰ ਕਰੇ, ਉਹ ਕਰਤਾਰ ਨਹੀਂ ਹੋ ਸਕਦਾ। ਜੋ ਕਰਤਾਰ ਵਾਹਿਗੁਰੂ ਨਹੀਂ, ਉਸਦੀ ਪੂਜਾ ਨਹੀਂ ਹੋ ਸਕਦੀ। ਝੰਡੇ ਨੂੰ ਪੂਰਨ ਗਿਆਨ ਹੋ ਗਿਆ। ਉਹ ਸਾਰੇ ਆਸਰੇ ਛੱਡ ਕੇ ਗੁਰੂ ਜੀ ਦੀ ਸਿੱਖਿਆ ਅਨੁਸਾਰ ਚੱਲਣ ਲੱਗਾ। ਝੰਡੇ ਨੂੰ ਗੁਰਸਿੱਖ ਹੋਇਆਂ ਦੇਖ ਕੇ ਨਗਰੀ ਦੇ ਰਾਜੇ ਨੇ ਵੀ ਗੁਰੂ ਜੀ ਦੇ ਦਰਸ਼ਨ ਕੀਤੇ। ਕੁਝ ਦਿਨ ਉਸ ਨਗਰੀ ਵਿੱਚ ਰਹਿਣ ਪਿੱਛੋਂ ਗੁਰੂ ਜੀ ਅੱਗੇ ਨੂੰ ਤਿਆਰ ਹੋਏ, ਪਰ ਤੁਰਨ ਤੋਂ ਪਹਿਲਾਂ ਝੰਡੇ ਬਾਡੀ ਨੂੰ ਮੰਜੀ ਬਖਸ਼ੀ ਜੋ ਉਹ ਉਸ ਪਹਾੜੀ ਇਲਾਕੇ ਵਿੱਚ ਜੀਵਾਂ ਨੂੰ ਸਤਿਨਾਮ ਦਾ ਜਾਪ ਜਪਾਉਂਦੇ ਰਹਿਣ। ਸੋ ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਝੰਡੇ ਬਾਡੀ ਨੂੰ ਮੰਜੀ ਬਖਸ਼ੀ। ਸੋ ਇਸੇ ਤਰ੍ਹਾਂ ਅਗਲੀ ਸਾਖੀ ਦੇ ਵਿੱਚ ਅਸੀਂ ਜਾਣਾਂਗੇ ਕਿ ਜਗਨਨਾਥਪੁਰੀ ਵਿੱਚ ਪੰਡਤਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਕੀ ਉਪਦੇਸ਼ ਦਿੱਤੇ। ਸੋ ਇਹ ਜਾਣਾਂਗੇ ਅਸੀਂ ਅਗਲੀ ਵੀਡੀਓ ਦੇ ਵਿੱਚ। ਹੁਣ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।